ਸਾਡੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਕੋਈ ਝੂਠੇ ਵਾਅਦੇ ਤਾਂ ਨਹੀਂ ਤੁਹਾਡੇ ਕਰ ਸਕਦੀ ਵੀ ਅਸੀਂ ਤੁਹਾਨੂੰ ਹਜ਼ਾਰ ਰੁਪਈਆ ਤੇ ਦੋ ਦੋ ਹਜ਼ਾਰ ਰੁਪਈਆ ਪਾ ਦਾਂਗੇ। ਸਾਡੇ ਜਿਹੜੇ ਪਾਣੀ ਆ, ਅੱਜ ਪਾਣੀ ਜਿੰਨੇ ਪੰਜ ਦਰਿਆ, ਜਿਹੜੀ ਪੰਜ ਦਰਿਆ ਦੀ ਧਰਤੀ ਮੰਨੀ ਜਾਂਦੀ ਸੀ, ਉਹ ਸਾਰੇ ਗੰਦਲੇ ਕਰਤੇ ਆ। ਫੈਕਟਰੀਆਂ ਦਾ ਜਿੰਨਾ ਗੰਦਾ ਪਾਣੀ ਆ, ਉਹ ਸਾਰਾ ਉਹਦੇ ਵਿੱਚ ਜਾ ਰਿਹਾ ਜਾਂ ਸਾਡੀ ਧਰਤੀ 'ਚ ਜਾ ਰਿਹਾ। ਸਾਡੀ ਫਸਲਾਂ ਦੀ ਐਮਐਸਪੀ ਤੇ ਜਾਂ ਹੋਰ ਜਿੰਨੇ ਰੌਲੇ ਆ, ਜਿਵੇਂ ਵੀ ਤੁਹਾਨੂੰ ਪਤਾ ਵੀ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਆ ਚੁੱਕੀ ਆ ਤੇ ਵੱਖ-ਵੱਖ ਪਾਰਟੀਆਂ ਨੇ ਤੁਹਾਡੇ ਤੱਕ ਪਹੁੰਚਣਾ ਤੇ ਪਹੁੰਚ ਕੇ ਤੁਹਾਨੂੰ ਜਿਹੜਾ ਹਰ ਇੱਕ ਸਾਲ ਜਿਹੜੇ ਪਿਛਲੇ ਪਚੱਤਰ ਸਾਲ ਤੋਂ ਸਾਨੂੰ ਲੋਕਾਂ ਨੂੰ ਕਮਲੇ ਬਣਾਉਂਦੇ ਆ ਰਹੇ ਆ ਬਈ ਅਸੀਂ ਤੁਹਾਡੀਆਂ ਗਲੀਆਂ ਨਾਲੀਆਂ ਕੰਮ ਪੱਕੀਆਂ ਕਰ ਦਾਂਗੇ, ਤੇ ਕਦੇ ਤੁਹਾਡੇ ਹੁਣ ਨਵਾਂ ਕੰਮ ਸਿਸਟਮ ਚੱਲ ਪਿਆ, ਹੁਣ ਫ੍ਰੀ ਵਾਲਾ ਕੰਮ ਚਲਾਉਣ ਚ ਲੱਗੇ ਆ ਬਈ ਤੁਹਾਨੂੰ ਯੂਨਿਟਾਂ ਮਾਫ ਕਰ ਦਾਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਾਂਗੇ, ਜਾਂ ਮੋਦੀ ਕਹਿੰਦਾ ਮੈਂ ਦੋ ਦੋ ਹਜ਼ਾਰ ਰੁਪਇਆ ਪਾ ਦੂੰਗਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਨ ਆਇਆ, ਸਾਡੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਕੋਈ ਝੂਠੇ ਵਾਅਦੇ ਤਾਂ ਨਹੀਂ ਤੁਹਾਡੇ ਕਰ ਸਕਦੀ ਵੀ ਅਸੀਂ ਤੁਹਾਨੂੰ ਹਜ਼ਾਰ ਰੁਪਇਆ ਤੇ ਦੋ ਦੋ ਹਜ਼ਾਰ ਰੁਪਇਆ ਪਾ ਦਾਂਗੇ। ਅਸੀਂ ਤੁਹਾਨੂੰ ਜਿਹੜੀ ਅਸਲ ਲੜਾਈ ਹੈ ਪੰਜਾਬ ਦੀ, ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜੀ ਅਸਲ ਲੜਾਈ ਪੰਜਾਬ ਦੀ ਹੈ, ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ। ਉਹ ਜਿਹੜੀ ਲੜਾਈ ਹੈ ਅਸੀਂ ਹਿੱਕ ਠੋਕ ਕੇ ਲੜਾਂਗੇ। ਤੇ ਪੰਜਾਬ ਦੇ ਜਿਹੜੇ ਅਸਲ ਮੁੱਦੇ ਆ, ਸਾਡੇ ਨੌਜਵਾਨੀ ਇੱਥੋਂ ਬਾਹਰ ਜਾ ਰਹੀ ਆ ਤੇ ਸਾਡੇ ਬਜ਼ੁਰਗ ਇੱਥੇ ਇਕੱਲੇ ਰਹਿ ਜਾਂਦੇ ਆ ਜਾਂ ਇੱਥੋਂ ਜ਼ਮੀਨਾਂ ਵੇਚ ਵੇਚ ਕੇ ਉਹ ਵੀ ਬਾਹਰ ਜਾਈ ਜਾਂਦੇ ਆ। ਸਾਡੇ ਜਿਹੜੇ ਬੱਚੇ ਆ ਉਹ ਇੰਨੇ ਨੇ ਪੀ ਐਚ ਡੀ ਕਰ ਕਰਕੇ ਵਿਹਲੇ ਬੈਠੇ ਆ, ਉਹਨਾਂ ਨੂੰ ਜੌਬ ਨਹੀਂ ਮਿਲਦੀ ਹੈਗੀ। ਜਾਂ ਸਾਡੇ ਜਿਹੜੇ ਪਾਣੀ ਆ, ਅੱਜ ਪਾਣੀ ਜਿੰਨੇ ਪੰਜ ਦਰਿਆ, ਜਿਹੜੀ ਪੰਜ ਦਰਿਆ ਦੀ ਧਰਤੀ ਮੰਨੀ ਜਾਂਦੀ ਸੀ, ਉਹ ਸਾਰੇ ਗੰਦਲੇ ਕਰਤੇ ਆ। ਫੈਕਟਰੀਆਂ ਦਾ ਜਿੰਨਾ ਗੰਦਾ ਪਾਣੀ ਆ, ਉਹ ਸਾਰਾ ਉਹਦੇ ਵਿੱਚ ਜਾ ਰਿਹਾ ਜਾਂ ਸਾਡੀ ਧਰਤੀ 'ਚ ਜਾ ਰਿਹਾ। ਸਾਡੀ ਫਸਲਾਂ ਦੀ ਐਮਐਸਪੀ ਤੇ ਜਾਂ ਹੋਰ ਜਿੰਨੇ ਰੌਲੇ ਆ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹੂੰਗਾ ਬਈ ਅੱਜ ਸਾਡੇ ਕਿਸਾਨ ਜਿਹੜੇ ਆ ਉਹ ਵੱਖ, ਮਜ਼ਦੂਰ ਵੱਖ ਆਪਣੇ ਦਿੱਲੀ ਦੇ ਬਰੂਹਾਂ ਤੇ ਬੈਠੇ ਆ ਤੇ ਉੱਥੇ ਹਮੇਸ਼ਾ ਇਹੀ ਲੜਾਈ ਹੁੰਦੀ ਆ ਵੀ ਭਾਈ ਵੀ ਸਾਡੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹ ਇੱਥੇ ਧਰੋ। ਸੋ ਇਹ ਸਾਰੀ ਗੱਲ ਦਾ ਮੁੱਦਾ ਜਿਹੜਾ ਵਾ, ਜਦੋਂ ਵੋਟਾਂ ਹੁੰਦੀਆਂ ਲੋਕ ਤੁਹਾਨੂੰ ਕਮਲੇ ਬਣਾ ਕੇ ਆਪਣੀਆਂ ਵੋਟਾਂ ਲੈ ਜਾਂਦੇ ਆ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੂੰਗਾ ਵੀ ਜਦੋਂ ਆਹ ਵੋਟਾਂ ਆਉਣੀਆਂ ਨੇ, ਇੱਥੇ ਆਪਣੇ ਨਾਲ ਮਤਦਾਨ ਉਹ ਹਮੇਸ਼ਾ ਸੋਚ ਸਮਝ ਕੇ ਕਰੋ ਵੀ ਅਸੀਂ ਕਿਹੜੀ ਪਾਰਟੀ ਨਾਲ ਖੜਨਾ ਚਾਹੁੰਦੇ ਆ। ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਜਿਹੜੀਆਂ ਦਿੱਲੀ ਤੋਂ ਚੱਲਦੀਆਂ ਆਈਆਂ ਪਾਰਟੀਆਂ ਨੇ, ਉਹਨਾਂ ਨੇ ਕਦੇ ਵੀ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰਨੀ, ਉਹਨਾਂ ਨੇ ਪੰਜਾਬ ਦੇ ਨਾਲ ਕਦੇ ਨਹੀਂ ਖੜਨਾ। ਉਹਨਾਂ ਨੂੰ ਜੋ ਉੱਪਰੋਂ ਹੁਕਮ ਆਊਗਾ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਨਾਲ ਉਹੀ ਕੰਮ ਕਰਨਾ ਜੋ ਉੱਤੋਂ ਆਉਣਾ ਵਾ। ਹੁਣ ਤੁਹਾਡੇ ਸਾਹਮਣੇ ਪਾਣੀ ਦੀ ਗੱਲ ਆਉਂਦੀ ਆ ਤੇ ਭਗਵੰਤ ਮਾਨ ਹੁਣ ਪਾਣੀ ਹਰਿਆਣੇ ਨੂੰ ਦੇਣ ਦੀ ਫਿਰ ਫਿਰ ਗੱਲ ਕਰੀ ਜਾਂਦੇ ਵੀ ਅਸੀਂ ਐਸਵਾਈਐਲ ਦਾ ਪਾਣੀ ਉਧਰ ਨੂੰ ਕਰਨਾ ਸ਼ੁਰੂ ਕਰੀਏ। ਸੋ ਹਮੇਸ਼ਾ ਉਹ ਜਿਹੀ ਪਾਰਟੀ ਵੇਖੋ ਜਿਹੜੀ ਪੰਜਾਬ ਦੇ ਹੱਕ ਨਾਲ ਖੜਦੀ ਆ, ਜਿਹੜੇ ਪੰਜਾਬ ਦੀ ਗੱਲ ਕਰਦੀ ਆ, ਉਹ ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਆ। ਤੁਹਾਡੇ ਸਾਹਮਣੇ ਪਿਛਲੇ ਚਾਲੀ ਸਾਲ ਤੋਂ ਲੜਾਈ ਲੜਦੇ ਆ ਰਹੇ ਆ, ਅੱਜ ਤੱਕ ਉਹਨਾਂ ਨੇ ਆਪਣੀ ਲੜਾਈ ਤੋਂ ਪਿੱਛੇ ਨਹੀਂ ਹਟੇ। ਅੱਜ ਤੱਕ ਉਹਨਾਂ ਨੇ ਕਦੇ ਪੰਜਾਬ ਤੋਂ, ਪੰਜਾਬ ਦੀ ਗੱਲ ਤੋਂ ਬਿਨਾਂ ਕਿਸੇ ਹੋਰ ਚੀਜ਼ ਦੀ ਗੱਲ ਨਹੀਂ ਕਰੀ, ਚਾਹੇ ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਪਈਆਂ, ਪਰ ਫਿਰ ਵੀ ਉਹ ਪੰਜਾਬ ਦੀ ਲੜਾਈ ਹਿੱਕ ਠੋਕ ਕੇ ਲੜਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਸਾਡਾ ਪਰਿਵਾਰ ਤੁਸੀਂ ਪਰਖਿਆ ਹੋਇਆ, ਸਾਡਾ ਪਰਿਵਾਰ ਪਹਿਲਾਂ ਵੀ ਪੰਥ ਕੌਮ ਦੇ ਨਾਲ ਖੜਾ ਤੇ ਆਪਣੀ ਸ਼ਹਾਦਤਾਂ ਪਾ ਚੁੱਕੇ ਆ, ਤੇ ਸਾਡੇ ਜਿਹੜਾ ਖੂਨ ਮੇਰੇ ਅੰਦਰ ਆ ਉਹ ਵੀ ਭਾਈ ਰਛਪਾਲ ਸਿੰਘ ਛੰਦੜਾਂ ਦਾ, ਤੇ ਸਾਡੇ ਵਿੱਚ ਵੀ ਉਹੀ ਜਨੂੰਨ ਆ ਵੀ ਅਸੀਂ ਪੰਜਾਬ ਦੀ ਜਿਹੜੀ ਲੜਾਈ ਆ ਵੱਡੇ ਪੱਧਰ ਤੇ ਲੜੀਏ। ਪਰ ਉਹ ਲੜਾਈ ਲੜੀ ਤਾਂ ਜਾਊਗੀ ਜੇ ਤੁਸੀਂ ਸਾਡਾ ਸਾਥ ਦਿਓਗੇ, ਜੇ ਤੁਸੀਂ ਚਾਹੋਗੇ ਬਈ ਆਹ ਜਿਹੜੀ ਆਵਾਜ਼ ਆ ਉੱਥੇ ਲੋਕ ਸਭਾ ਦੇ ਵਿੱਚ ਜਾ ਕੇ ਗੂੰਜੇ, ਤੇ ਉਹ ਤੁਹਾਡੇ ਸਾਥ ਨਾਲ ਹੋਣਾ, ਉਹ ਉਵੇਂ ਨਹੀਂ ਹੋਣਾ। ਸੋ ਮੈਂ ਤੁਹਾਨੂੰ ਕੋਈ ਵਾਅਦੇ ਨਹੀਂ ਕਰਦਾ ਬਈ ਅਸੀਂ ਹਜ਼ਾਰ ਦੋ ਹਜ਼ਾਰ ਰੁਪਇਆ ਦਵਾਂਗੇ। ਅਸੀਂ ਇਹ ਗੱਲ ਤੁਹਾਨੂੰ ਭਰੋਸਾ ਦਿੰਦੇ ਆ, ਜਿਹੜੇ ਵੀ ਪੰਜਾਬ ਦੇ ਅਸਲ ਮੁੱਦੇ ਆ ਉਹ ਉੱਥੇ ਹਿੱਕ ਠੋਕ ਕੇ ਅਸੀਂ ਗੂੰਜਾਂਗੇ, ਉੱਥੇ ਲੜਾਂਗੇ। ਸਾਡੇ ਪੰਜਾਬ ਦੇ ਜਿੰਨੇ ਹੱਕ ਆ, ਸਾਡੇ ਬੱਚਿਆਂ ਦੇ ਜਿਹੜੇ ਹੱਕ ਆ, ਉਹ ਇੱਥੇ ਲੈ ਕੇ ਆਵਾਂਗੇ। ਜਿਹੜੀ ਸਾਡੀ ਪਹਿਲੀ ਲੜਾਈ ਹੋਊ ਉਹ ਇੱਕੋ ਇੱਕ ਹੋਊਗੀ ਵੀ ਸਾਡੇ ਬੱਚੇ ਜਿਹੜੇ ਅੱਜ ਨਸ਼ਿਆਂ ਨਾਲ ਮਰ ਰਹੇ ਆ, ਉਹ ਨਸ਼ਿਆਂ ਨਾਲ ਨਾ ਮਰ ਸਕਣ। ਸਾਡੀ ਪੀੜ੍ਹੀ ਜਿਹੜੀ ਆ, ਆਉਣ ਵਾਲੀ ਪੀੜ੍ਹੀ ਜਿਹੜੀ ਆ, ਸਾਡੇ ਤੋਂ ਜਵਾਬ ਨਾ ਮੰਗੇ ਵੀ ਤੁਸੀਂ ਉਦੋਂ ਸੁੱਤੇ ਪਏ ਸੀ, ਉਦੋਂ ਕੀ ਕਰਦੇ ਸੀ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਇਸ ਵਾਰ ਜਿਹੜਾ ਵਾ ਤੁਸੀਂ ਇੱਕ ਵਾਰ ਸਾਡਾ ਸਾਥ ਦੇ ਕੇ ਵੇਖੋ। ਅਸੀਂ ਅਕਾਲੀ ਦਲ ਵੀ ਦੇਖ ਲਏ, ਕਾਂਗਰਸ ਵੀ ਦੇਖ ਲਏ, ਆਪ ਵਾਲਿਆਂ ਨੇ ਵੀ ਬਦਲਾਵ ਦੇਖ ਲਿਆ, ਤੇ ਸਿਮਰਨਜੀਤ ਸਿੰਘ ਮਾਨ ਪਿਛਲੇ ਚਾਲੀ ਸਾਲ ਤੋਂ ਲੜਾਈ ਲੜਦੇ ਆ ਰਹੇ ਆ, ਤੇ ਇੱਕ ਵਾਰ ਸਾਡਾ ਸਾਥ ਜ਼ਰੂਰ ਦਿਓ ਤਾਂ ਜੋ ਅਸੀਂ ਪੰਜਾਬ ਦੀ ਜਿਹੜੀ ਆਵਾਜ਼ ਆ ਉਹ ਵੱਡੇ ਪੱਧਰ ਤੇ ਬੁਲੰਦ ਕਰ ਸਕੀਏ। ਤੇ ਇਸ ਵਾਰ ਬਾਲਟੀ ਦਾ ਜਿਹੜਾ ਬਟਨ ਦੱਬ ਕੇ ਸਾਡਾ ਸਾਥ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।